ਹਿੰਦੀ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾਂ ਸ਼ਹੀਦੀ ਪੁਰਬ ਨਾਲ ਸੰਬੰਧਿਤ ਵਕ ਵਕ ਥਾਵਾਂ ਤੇ ਸਮਾਗਮ ਕਰਵਾਏ ਜਾ ਰਹੇ ਨੇ ਇਸ ਸੰਬੰਧ ਵਿੱਚ ਖੰਨਾ ਦੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਪ੍ਰਾਰੰਭ ਹੋਇਆ ਜਿਸ ਦੀ ਅਗਵਾਈ ਪੰਜ ਪਿਆਰਿਆਂ ਦੇ ਵੱਲੋਂ ਕੀਤੀ ਗਈ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਸ਼ਾਹ ਹੈਟ ਇਹ ਨਗਰ ਕੀਰਤਨ ਸਜਾਇਆ ਗਿਆ ਹੈ ਇਹ ਨਗਰ ਕੀਰਤਨ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਤੱਕ ਜਾਏਗਾ ਇਸ ਪਾਵਨ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ ਇਸ ਨਗਰ ਕੀਰਤਨ ਵਿੱਚ ਪੰਜਾਬ ਦੇ ਸਾਬਕਾ ਮੰਤਰੀ ਕੁਰਕੀਰਤ ਸਿੰਘ ਕੋਟਲੀ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਖਾਸ ਚਿਹਰੇ ਸਰਦਾਰ ਇਕਬਾਲ ਸਿੰਘ ਚੰਨੀ ਵੀ ਸ਼ਾਮਿਲ ਹੋਏ ਨੇ ਉਨ੍ਹਾਂ ਤੋਂ ਇਲਾਵਾ ਹੋਰ ਵਕ ਵਕ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤਾਂ ਵੀ ਇਸ ਨਗਰ ਕੀਰਤਨ ਦਾ ਹਿੱਸਾ ਬਣੀਆਂ ਨੇ ਇਸ ਦੌਰਾਨ ਗੁਰਦੁਆਰਾ ਸ਼੍ਰੀ ਕਲਗੀਦਰ ਸਾਹਿਬ ਖੰਨਾ ਦੇ ਸੈਕਟਰੀ ਅਫਤਾਰ ਸਿੰਘ ਸੇਠੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਉਨ੍ਹਾਂ ਦੱਸਿਆ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਦਾ ਇਹ ਨਗਰ ਕੀਰਤਨ ਖੰਨਾ ਸ਼ਹਿਰ ਤੋਂ ਹੁੰਦਾ ਹੋਇਆ ਗੁਰਦੁਆਰਾ ਮੰਜੀ ਸਾਹਿਬ ਕੋਟਾ ਤੱਕ ਜਾਏਗਾ ਇਸ ਸਬੰਧ ਵਿੱਚ ਸੈਕਟਰੀ ਅਵਤਾਰ ਸਿੰਘ ਸੇਠੀ ਪੰਜਾਬ ਦੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਅਤੇ ਭਾਰਤੀ ਜਨਤਾ ਪਾਰਟੀ ਦੇ ਖਾਸ ਚਿਹਰੇ ਸਰਦਾਰ ਇਕਬਾਲ ਸਿੰਘ ਚੰਨੀ ਵੱਲੋਂ ਕੀ ਕੋਝ ਕਿਹਾ ਗਿਆ ਹੈ ਆਓ ਸੁਣਦੇ ਹਾਂ ਜੂ ਰਖਾ ਪ੍ਰਭ ਘਟ ਕਿਨੋ ਬਡੋ ਕਲੂ ਮੇ ਸਾਤਾ ਇਹ ਜੋ ਖਾਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਇਹ ਗੁਰਬਾਣੀ ਦਰਜ ਹੋਇਆ ਤੇ ਅੱਜ ਉਹਨਾਂ ਦੀ ਇਸ ਸ਼ਹਾਦਤ ਨੂੰ ਸਾਰੀ ਦੁਨੀਆ ਨਮਸਕਾਰ ਕਰਨ ਲਈ ਉਹਨਾਂ ਸ਼ਹੀਦੀ ਨੂੰ ਮਨਾ ਰਹੀ ਹੈ ਤੇ ਅੱਜ ਗੁਰਦੁਆਰਾ ਕਲਗੀਧਰ ਦੀ ਮੈਨੇਜਮੈਂਟ ਵੱਲੋਂ ਇਸ ਉਪਲਬਧ ਦੇ ਵਿੱਚ ਬਹੁਤ ਸ਼ਾਨਦਾਰ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਗਿਆ ਹੈ ਇਸ ਲਈ ਸੰਗਤ ਬੜੀ ਦੂਰ ਦੂਰ ਤੋਂ ਆ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੀ ਹੈ ਤੇ ਮੈਂ ਸਮਝਦਾ ਕਿ ਇਹ ਜੋ ਪ੍ਰੋਗਰਾਮ ਗੁਰਦੁਆਰਾ ਸਾਹਿਬ ਵੱਲੋਂ ਲਿਖੇ ਗਏ ਨੇ ਇਹ ਬਹੁਤ ਵਧੀਆ ਫਕਾਲਾ ਹੈ ਤੇ ਅੱਜ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਸਾਨੂੰ ਸਿੱਖਿਆ ਲੈਣ ਦੀ ਲੋੜ ਹੈ ਤੇ ਅੱਜ ਸਾਰੀ ਦੁਨੀਆ ਉਹਨਾਂ ਦੇ ਪੂਰਨਿਆਂ ਤੇ ਚੱਲੇ ਤਾਂ ਇਹ ਦੁਨੀਆ ਇੱਕ ਸਵਰਗ ਬਣ ਸਕਦੀ ਹੈ ਜੋ ਪੂਰਨਿ ਉਹਨਾਂ ਨੇ ਪਾਏ ਨੇ ਅੱਜ ਸਾਨੂੰ ਸਾਰਿਆਂ ਨੂੰ ਉਹਨਾਂ ਪੂਰਾਂ ਦੇ ਚੱਲਣ ਦਾ ਪ੍ਰਣ ਕਰਨਾ ਚਾਹੀਦਾ ਹੈ ਤਾਂ ਜੋ ਜੋ ਸਿੱਖੀ ਵੱਧਗੁੱਲ ਕੇ ਸਮਾਜ ਸਮਾਜ ਵਿੱਚ ਆਪਸ ਵਿੱਚ ਭਾਈਚਾਰਾ ਵੱਸ ਸਕੇ ਤੇ ਮੈਂ ਅੱਜ ਦੀ ਅੱਜ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਸਾਰੇ ਸਿੱਖ ਸੰਗਤ ਨੂੰ ਸਾਰੇ ਦੁਨੀਆਂ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਇਸ ਮੌਕੇ ਦੇ ਸਰਦਾ ਦੇ ਪੁੱਲ ਪੇੜ ਕਿਹਾ ਹੋਇਆ ਕਹਨਾ ਹੈ ਕਿ ਸਾਰਿਆਂ ਨੂੰ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਉਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਅੱਜ ਖੰਨੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਸਮੂਹ ਗੁਰਦੁਆਰਾ ਕਮੇਟੀਆਂ ਦੇ ਸਹਿਯੋਗ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸਤਾਪ ਦੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਵੰਤਾ ਵਿੱਚ ਬਹੁਤ ਖੁਸ਼ੀ ਹੈ ਬੜਾ ਉਤਸ਼ਾਹ ਔਰ ਅੱਜ ਅਸੀਂ ਸਾਰੇ ਇੱਥੇ ਨਤਮਸਤਕ ਹੋਏ ਆ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਇੱਥੋਂ ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਔਰ ਸਾਰੀ ਸੰਗਤ ਜਿਹੜੀ ਆ ਉਹ ਮੰਜੀ ਸਾਹਿਬ ਤੱਕ ਇਸੇ ਤਰ੍ਹਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਉੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੀਆਂ ਔਰ ਅੱਜ ਅਸੀਂ ਵੀ ਸਾਰੇ ਇੱਥੇ ਆਏ ਆ ਕਿਉਂਕਿ ਗੁਰੂ ਸਾਹਿਬ ਦੀ ਬਹੁਤ ਵੱਡੀ ਸ਼ਹਾਦਤ ਹੈ ਇਹਦੀ ਮਿਸਾਲ ਪੂਰੀ ਦੁਨੀਆ 'ਚ ਨਹੀਂ ਕਿਤੇ ਮਿਲਦੀ ਔਰ ਸਾਨੂੰ ਵੀ ਮਾਣ ਹੈ ਕਿ ਅਸੀਂ ਉਸ ਵਿਰਾਸਤ ਦਾ ਹਿੱਸਾ ਉਸ ਇਤਿਹਾਸ ਦਾ ਹਿੱਸਾ ਜਿਹੜਾ ਕਿ ਬੜਾ ਗੌਰਵਮਈ ਆ ਔਰ ਖਾਸ ਕਰਕੇ ਕੁਰਬਾਨੀਆਂ ਨਾਲ ਭਰਿਆ ਹੋਇਆ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਇਹ ਸਾਡਾ ਗੌਰਵਮਈ ਇਤਿਹਾਸ ਆ ਕਿਦੇ ਕਿ ਅਸੀਂ ਸਾਰੇ ਅੱਜ ਇਸ ਇਤਿਹਾਸ ਦੇ ਜਿਹੜੇ ਆ ਉਹ ਨਿਆਂਈ ਆ ਤੋਂ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਮੂਹ ਸੰਗਤ ਜਿਹੜੀ ਆ ਔਰ ਖਾਸ ਕਰਕੇ ਖੰਨਾ ਇਲਾਕਾ ਖੰਨਾ ਸ਼ਹਿਰ ਅੱਜ ਬੜੇ ਉਤਸ਼ਾਹ ਦੇ ਨਾਲ ਬੜੇ ਭਾਵੁਕਤਾ ਦੇ ਨਾਲ ਅਸੀਂ ਧਨ ਗੁਰੂ ਤੇਗ ਬਹਾਦਰ ਜੀ ਦਾ ਇਸ ਸ਼ਤਾਬਦੀ ਜਿਹੜਾ ਦਿਹਾੜਾ ਉਹ ਮਨਾ ਰਹੇ ਆ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕੀ ਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 350 ਸਾਲਾਂ ਸ਼ਹੀਦੀ ਦਿਹਾੜਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਤੇ ਅਲਾ ਜੀ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਤਾਬਦੀ ਹੈ ਉਹ ਸਾਰਾ ਹੀ ਜਗਤ ਜਿੱਥੇ ਵੀ ਕਿਤੇ ਗੁਰਨਾਨ ਦੇਵ ਜੀ ਦਾ ਨਾਮ ਲੈਵਾ ਰਹਿੰਦੇ ਹਨ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਆਂ ਤੋ ਇਹ ਸਾਨੂੰ ਵੀ ਸੁਭਾਗਾ ਸਮਾਪਤ ਹੋਇਆ ਅਸੀਂ ਵੀ ਇਹਦੇ ਵਿੱਚ ਆਪਣਾ ਕੁਝ ਯੋਗਦਾਨ ਪਾਉਣਾ ਚਾਹੁੰਦੇ ਆ ਤਾਂ ਕਿ ਜਿਹੜੇ ਆਪਣੇ ਪੁਰਖਾਂ ਦੀ ਯਾਦ ਨੂੰ ਅਸੀਂ ਤਾਜ਼ਾ ਰੱਖ ਸਕੀਏ ਅੱਜ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤੋਂ ਬੜੀ ਵੱਡੀ ਪੱਦਰ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ ਜਿਸ ਦੇ ਵਿੱਚ ਬਹੁਤ ਗੱਡੀਆਂ ਸ਼ਾਮਲ ਨੇ ਬੀਬੀਆਂ ਬੱਚੇ ਬਜ਼ੁਰਗ ਸੇਵਾਦਾਰ ਸਾਰੇ ਬਹੁਤ ਸ਼ਾਮਲ ਨੇ ਇਹਦਾ ਰੂਟ ਹੈ ਜਿਹੜਾ ਇੱਥੋਂ ਸਮਰਾਲਾ ਚੌਂਕ ਤੋਂ ਵਾਪਸੀ ਯੂ ਟਰਨ ਲੈਂਦਾ ਹੋਇਆ ਬੱਸ ਸਟੈਂਡ ਤੋਂ ਯੂ ਟਰਨ ਲਾਊਗਾ ਇਸ ਤੋਂ ਫਿਰ ਰਸਤੇ 'ਚ ਪੜਾਹ ਦਰ ਪੜਾ ਖੜਦਾ ਹੋਇਆ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਵੇਖੇ ਪਹੁੰਚਣਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਆਪਾਂ ਇਹਦੇ ਵਿੱਚ ਸ਼ਾਮਲ ਹੋ ਕੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰੀਏ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਪ੍ਰਭ ਦਾਤਾ ਤੀਨੋ ਵੱਡੋ ਕਲੂ ਮੇ ਸਾਤਾ ਇਹ ਜੋ ਖਾਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਇਹ ਗੁਰਬਾਣੀ ਦਰਜ ਹੋਇਆ ਤੇ ਅੱਜ ਉਹਨਾਂ ਦੀ ਇਸ ਸ਼ਹਾਦਤ ਨੂੰ ਸਾਰੀ ਦੁਨੀਆ ਨਮਸਕਾਰ ਕਰਨ ਲਈ ਉਹਨਾਂ ਸ਼ਹੀਦੀ ਪਰੋ ਮਨਾ ਰਹੀ ਹੈ ਤੇ ਅੱਜ ਗੁਰਦੁਆਰਾ ਕਲਗੀਧਰ ਦੀ ਮੈਨੇਜਮੈਂਟ ਵੱਲੋਂ ਇਸ ਖਲਬ ਦੇ ਵਿੱਚ ਬਹੁਤ ਸ਼ਾਨਦਾਰ ਨਗਰ ਕੀਰਤਨ ਦਾ ਪਰਵੰਧ ਕੀਤਾ ਗਿਆ ਇਸ ਲਈ ਸੰਗਤ ਬੜੀ ਦੂਰ ਦੂਰ ਤੋਂ ਆ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੀ ਹੈ ਤੇ ਮੈਂ ਸਮਝਦਾ ਕਿ ਇਹ ਜੋ ਪ੍ਰੋਗਰਾਮ ਗੁਰਦੁਆਸਾ ਵੱਲੋਂ ਲਿਖੇ ਗਏ ਨੇ ਇਹ ਬਹੁਤ ਵਧੀਆ ਉਪਕਾਲਾ ਹੈ ਤੇ ਅੱਜ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਸਾਨੂੰ ਸਿੱਖਿਆ ਲੈਣ ਦੀ ਲੋੜ ਹੈ ਤੇ ਅੱਜ ਸਾਰੀ ਦੁਨੀਆ ਉਹਨਾਂ ਦੇ ਪੂਰਨਿਆਂ ਦੇ ਚੱਲੇ ਤਾਂ ਇਹ ਦੁਨੀਆ ਇੱਕ ਸਵਰਗ ਬਣ ਸਕਦੀ ਹੈ ਜੋ ਪੂਰਨਿਆਂ ਉਹਨਾਂ ਨੇ ਕਹੇ ਨੇ ਅੱਜ ਸਾਨੂੰ ਸਾਰਿਆਂ ਨੂੰ ਉਹਨਾਂ ਕੂੜਾਂ ਦੇ ਚੱਲਣ ਦਾ ਪ੍ਰਣ ਕਰਨਾ ਚਾਹੀਦਾ ਤਾਂ ਜੋ ਜੋ ਸਿੱਖੀ ਬਹੁਤ ਕੁਲਕੇ ਸਮਾਜ ਸਮਾਜ ਵਿੱਚ ਆਪਸ ਵਿੱਚ ਭਾਈਚਾਰਾ ਵੱਸ ਸਕੇ ਤੇ ਮੈਂ ਅੱਜ ਦੀ ਅੱਜ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਸਾਰੀ ਸਿੱਖ ਸੰਗਤ ਨੂੰ ਸਾਰੀ ਦੁਨੀਆ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਇਸ ਮੌਕੇ ਤੇ ਸਰਦਾ ਦੇ ਫੁੱਲ ਪੇੜ ਕਿਹਾ ਹੋਇਆ ਕਹਨਾ ਹੈ ਸਾਰਿਆਂ ਨੂੰ ਗੁਰੂ ਸਾਹਿਬ ਦੀ ਜਿਹੜੀ